ਮੈਂ ਖਾਸ ਕਰਕੇ ਆਪਣੇ ਪ੍ਰਭੂ ਦਾ ਧੰਨਵਾਦੀ ਹਾਂ ਤੇ ਨਾਲ ਮੀਡੀਆ ਕਰਮੀ ਦਾ, ਜਿਨ੍ਹਾਂ ਨੇ ਸਾਡੇ ਕ੍ਰਿਸਚਨਾਂ ਦੇ ਪ੍ਰਚਾਰ ਨੂੰ ਪ੍ਰਸਾਰ ਦੇ ਰੂਪ ਦੇ ਵਿੱਚ ਦੁਨੀਆ ਦੇ ਵਿੱਚ ਫੈਲਾਇਆ ਆ। ਮੀਡੀਆ ਤੇ ਸੋਸ਼ਲ ਮੀਡੀਆ ਦਾ ਮੈਂ ਬਹੁਤ ਧੰਨਵਾਦੀ ਹਾਂ। ਅੱਜ ਅਸੀਂ DC ਸਾਹਿਬ ਕੋਲ ਆਏ ਸੀ ਤੇ ਮਾਣਯੋਗ ਮੁੱਖ ਮੰਤਰੀ ਸਾਹਿਬ ਦੇ ਲਈ ਅਸੀਂ ਮੰਗ ਪੱਤਰ ਉਹਨਾਂ ਨੂੰ ਦਿੱਤਾ ਹੈ ਕਿ ਪਿਛਲੇ ਦਿਨੀਂ ਇੱਕ ਬਾਬਾ ਕੈਲੀਫੋਰਨੀਆ ਤੋਂ ਆਇਆ, ਜਿਹੜਾ ਕਿ ਨਕਲੀ ਬਾਬਾ ਆ, ਤੇ ਉਹ ਆ ਕੇ ਇੱਥੇ ਦੇ ਸਮਾਜ ਨੂੰ ਭੜਕਾ ਰਿਹਾ ਆ ਤਾਂ ਕਿ ਦੋ ਧਰਮਾਂ ਦੇ ਵਿੱਚ ਯੁੱਧ ਛਿੜ ਸਕੇ ਅਤੇ ਉਹ ਦੋ ਕਲੈਸ਼ ਇਦਾਂ ਦੇ ਪੈਣ ਜਿਹਨਾਂ ਪੰਜਾਬ ਦਾ ਮਾਹੌਲ ਖਰਾਬ ਹੋ ਸਕੇ। ਉਹਨੇ ਆਪਣੇ ਭੜਕਾਊ ਭਾਸ਼ਣਾਂ ਦੇ ਨਾਲ ਹੋਰ ਵੀ ਜਿਹੜੇ ਇਦਾਂ ਦੇ ਬੰਦੇ ਨੇ, ਜਿਹੜੇ ਪੰਜਾਬ ਨਾਲ ਨਫ਼ਰਤ ਕਰਨ ਵਾਲੇ, ਉਹਨਾਂ ਦੇ ਭਾਈਚਾਰਿਆਂ ਨਾਲ ਨਫ਼ਰਤ ਕਰਨ ਵਾਲੇ, ਲੋਕਾਂ ਨੂੰ ਜਾਤਾਂ ਪਾਤਾਂ ਦੇ ਵਿੱਚ ਵੰਡਣ ਵਾਲੇ, ਉਹ ਉਹਨਾਂ ਨੂੰ ਖੜ੍ਹੇ ਕਰ ਰਿਹਾ। ਤੇ ਪਿਛਲੀ ਦਿਨੀ ਇੱਕ ਦਵਿੰਦਰ ਸਿੰਘ ਨਾਂ ਦਾ ਆਦਮੀ ਹੈ, ਜਿਹੜਾ ਸਿੱਖ ਭਾਈਚਾਰੇ ਦੇ ਉਲਟ ਬਹੁਤ ਪ੍ਰਚਾਰ ਕਰਦਾ, ਪਰ ਬਾਣਾ ਉਹਨੇ ਸਿੱਖੀ ਦਾ ਪਾਇਆ ਹੋਇਆ ਹੈ। ਨਾਲ ਨਾਲ ਹੀ ਉਹ ਇਹ ਵੀ ਕਹਿ ਰਿਹਾ ਕਿ ਮੈਂ ਕਾਨੂੰਨ ਕਨਾਨ ਨੂੰ ਅਸੀਂ ਕਿਸੇ ਨੂੰ ਨਹੀਂ ਜਾਣਦੇ, ਅਸੀਂ ਈਸਾਈ ਭਾਈਚਾਰੇ ਦੇ ਚਰਚ ਵੀ ਤੋੜਾਂਗੇ, ਭੰਨਾਂਗੇ, ਸਕੂਲ ਵੀ ਭੰਨਾਂਗੇ, ਤਾਂ ਇਹਨਾਂ ਦੇ ਸੋਧੇ ਲਾਵਾਂਗੇ। ਅਸੀਂ ਸੀਐਮ ਸਾਹਿਬ ਤੋਂ ਇਹ ਮੰਗ ਕਰਦੇ ਹਾਂ, ਸੀਐਮ ਸਾਹਿਬ ਉੱਠੋ ਅਤੇ ਆਪਣੀ ਗਹਿਰੀ ਨੀਂਦ ਚੋਂ ਜਾਗੋ, ਇਹ ਕੁੰਭਕਰਨੀ ਨੀਂਦ ਚੋਂ ਉੱਠੋ। ਅੱਜ ਤੁਹਾਡੇ ਪੰਜਾਬ ਦੇ ਭਾਈਚਾਰੇ ਨਾਲ ਪੰਜਾਬ ਦੇ ਵਿੱਚ ਤੁਹਾਡੇ ਹੁੰਦੇ ਕੀ ਹੋਇਆ? ਕੀ ਵੋਟਾਂ ਪਾ ਕੇ ਤੁਹਾਨੂੰ ਸੀਐਮ ਬਣਾਤਾ, ਗੁਨਾਹ ਕਰਤਾ ਹੈ? ਸੀਐਮ ਸਾਹਿਬ, ਤੁਹਾਨੂੰ ਈਸਾਈ ਭਾਈਚਾਰੇ ਵੱਲ ਧਿਆਨ ਦੇਣਾ ਪੈਣਾ ਆ। ਮੈਂ DC ਸਾਹਿਬ ਤੋਂ ਵੀ ਇੱਕ ਮੰਗ ਕਰੂੰਗਾ ਕਿ ਏਡੀਸੀ ਸਾਹਿਬ ਨੇ ਜਿਹੜਾ ਸਾਡੇ ਤੋਂ ਮੰਗ ਪੱਤਰ ਲਿਆ, DC ਸਾਹਿਬ ਉਹਨੂੰ ਕਬੂਲ ਕਰਨ। DC ਸਾਹਿਬ ਕੁਰਸੀ ਦੇ ਉੱਤੇ ਜਨਤਾ ਦੀ ਸੇਵਾ ਲਈ ਬੈਠੇ ਆ, ਨਾ ਕਿ ਜਨਤਾ ਨੂੰ ਟਾਲਣ ਦੇ ਲਈ। ਮੈਂ DC ਆਫਿਸ 'ਚ ਖੜ੍ਹ ਕੇ ਕਹਿ ਰਿਹਾ, DC ਸਾਹਿਬ ਤੁਹਾਨੂੰ ਸਮੇਂ ਕੱਢਣਾ ਪੈਣਾ ਹੈ, ਪੰਜਾਬ ਸਰਕਾਰ ਨੂੰ ਸਮੇਂ ਕੱਢਣਾ ਚਾਹਣਾ, ਨਹੀਂ ਤਾਂ ਈਸਾਈ ਭਾਈਚਾਰਾ ਕਿਸੇ ਨੂੰ ਮਾਰਨ ਵਾਲਾ ਨਹੀਂ ਹੈ, ਕਿ ਕੋਈ ਤਲਵਾਰ ਚੱਕਣ ਵਾਲਾ ਨਹੀਂ ਹੈ, ਕੋਈ ਹਥਿਆਰ ਚੱਕਣ ਵਾਲਾ ਨਹੀਂ ਹੈ। ਅਸੀਂ ਸਿਰਫ ਸੜਕਾਂ ਦੇ ਉੱਤੇ ਆ ਕੇ ਰੋਜ਼ੇ ਰੱਖ ਕੇ ਪ੍ਰਾਰਥਨਾ ਕਰਾਂਗੇ, ਜਿਹਦਾ ਖਮਿਆਜਾ ਪੰਜਾਬ ਸਰਕਾਰ ਨੂੰ ਝੱਲਣਾ ਪਵੇਗਾ। ਪੰਜਾਬ ਸਰਕਾਰ ਜਾਗੇ ਅਤੇ ਈਸਾਈਆਂ ਦੀ, ਸਾਡੇ ਚਰਚਾਂ ਦੀ, ਸਾਡੇ ਰਿਲੀਜੀਅਸ ਲੀਡਰਸ ਦੀ, ਸਾਡੇ ਸਕੂਲਾਂ ਦੀ, ਹਸਪੀਟਲਾਂ ਦੀ ਰਾਖੀ ਕਰੇ। ਮੈਂ ਇਹੀ ਕਹਿਣਾ ਚਾਹੁੰਦਾ ਕਿ ਪੰਜਾਬ ਸਰਕਾਰ ਇੱਥੇ ਮੁੱਖ ਧਿਆਨ ਦੇਵੇ ਤੇ ਇਦਾਂ ਦੇ ਦੋਸ਼ੀਆਂ ਨੂੰ, ਦਵਿੰਦਰ ਸਿੰਘ ਵਰਗੇ ਦੋਸ਼ੀ ਤੇ ਬਾਬੇ ਵਰਗੇ ਦੋਸ਼ੀ, ਇਹਦੇ ਨਾਲ ਜਿਹੜੇ ਹੋਰ ਗਰਮ ਭੜਕਾਊ ਭਾਸ਼ਣ ਦੇਣ ਵਾਲੇ, ਉਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਸਲਾਖਾਂ ਭੇਜ ਕੇ ਇਹਨੂੰ ਡਿਪੋਰਟ ਕੀਤਾ ਜਾਵੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।